ਹਾਂਜੀ ਵਿਕਾਸ ਜੀ, ਇੱਕ ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਅੱਜ ਇੱਕ ਮੈਸੇਜ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਆ ਕਿ ਕੱਲ ਦੁਕਾਨਾਂ ਜਿਹੜੀਆਂ ਉਹ ਬੰਦ ਰੱਖੀਆਂ ਜਾਣ, ਜਿਹੜਾ ਵੀ ਦੁਕਾਨ ਖੋਲੂਗਾ ਉਹ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਊਗਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਇਹਦੇ ਕੀ ਇਹਦਾ ਅਸਲ ਸੱਚਾਈ ਕੀ ਹੈਗੀ ਇਸ ਮੈਸੇਜ ਦੀ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅੱਜ ਸਾਰੇ ਸਮੂਹ ਪੰਜਾਬ ਵਾਸੀ, ਦੇਸ਼ ਵਾਸੀ ਔਰ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇੱਕੀ ਤਰੀਕ ਦੀ ਬੰਦ ਦੀ ਜਿਹੜੀ ਕਾਲ ਆ, ਇਹ ਇੱਕ fake ਮੈਸੇਜ ਆ। ਇਹ ਕਿਸੇ ਵੀ ਕੋਈ ਸੰਗਠਨ ਵੱਲੋਂ ਜਾਂ ਕਿਸੇ ਵੀ ਪਾਰਟੀ ਵੱਲੋਂ ਜਿਹੜਾ ਲਾਗੂ ਨਹੀਂ ਕੀਤਾ ਗਿਆ। ਇਹ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਮੈਸੇਜ ਨੂੰ ਫੈਲਾਇਆ ਜਾ ਰਿਹਾ ਤਾਂ ਕਿ ਜੋ ਮਾਨਯੋਗ ਸੁਪਰੀਮ ਕੋਰਟ ਵੱਲੋਂ ਸਾਢੇ ਬਾਰਾਂ ਪਰਸੈਂਟ ਜਿਹੜਾ ਆਰਕਸ਼ਣ ਵਾਲਮੀਕੀ ਔਰ ਮਜ਼੍ਹਬੀ ਭਾਈਚਾਰੇ ਨੂੰ ਜਿਹੜਾ ਜਾਰੀ ਕਰਨ ਦੀ ਜਿਹੜੀ ਘੋਸ਼ਣਾ ਕੀਤੀ ਆ, ਉਹਦਾ ਅਸੀਂ ਸਵਾਗਤ ਵੀ ਕਰਦੇ ਆ, welcome ਵੀ ਕਰਦੇ ਆ। ਔਰ ਜਿਹੜਾ ਬਾਰ-ਬਾਰ ਆਪ ਹੀ ਜਿਹੜੀ ਸ਼ਰਾਰਤੀ ਅਨਸਰ ਜਿਹੜੇ ਆ, ਇਹੋ ਜਿਹੇ ਮੈਸੇਜ ਫੈਲਾ ਕੇ ਜਿਹੜੇ ਸਾਡਾ ਸਮਾਜ ਵਾ, ਦੂਜਾ ਐਸੀ ਭਾਈਚਾਰਾ ਜਿਹੜਾ, ਦੇਖੋ ਸਾਡਾ ਆਪਸੀ ਭਾਈਚਾਰਾ ਤੁਸੀਂ ਦੋ ਅਪ੍ਰੈਲ ਨੂੰ ਵੀ ਦੇਖ ਚੁੱਕੇ ਆ, ਔਰ ਜਿੰਨੀਆਂ ਵੀ S C S T minority community ਤੇ ਕੋਈ ਵੀ ਘੱਟ ਗਿਣਤੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਟਿੱਪਣੀ ਹੁੰਦੀ ਹੈ ਤੇ ਹਮੇਸ਼ਾ ਇਹ ਸਮਾਜ ਇਕੱਠਾ ਹੋ ਕੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜਦਾ ਵਾ। ਮੈਂ ਅਪੀਲ ਕਰਦਾ ਉਹਨਾਂ ਅਨਸਰਾਂ ਨੂੰ ਵੀ ਵੀ ਜਿਹੜੇ ਇਹੋ ਜਿਹੇ ਜਿਹੜੇ ਮੈਸੇਜ ਆ ਉਹਨੂੰ ਵਾਇਰਲ ਕਰ ਰਹੇ ਆ, ਸਮਾਜ ਦੇ ਵਿੱਚ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਔਰ ਸ਼ਹਿਰ ਵਾਸੀਆਂ ਨੂੰ ਵੀ ਮੈਂ ਸੂਚਿਤ ਕਰਨਾ ਚਾਹੁੰਦਾ ਵੀ ਇਹੋ ਜਿਹੀ ਕੋਈ ਕਾਲ ਬੰਦ ਦੀ ਕਾਲ ਨਹੀਂ ਹੈ। ਇੱਕੀ ਤਰੀਕ ਨੂੰ ਜਿਵੇਂ ਰੋਜ਼ ਦੀ ਤਰ੍ਹਾਂ ਬਾਜ਼ਾਰ ਖੁੱਲਦਾ, ਦੁਕਾਨਾਂ ਖੁੱਲਦੀਆਂ, ਉਸੇ ਹੀ ਤਰ੍ਹਾਂ ਤੁਸੀਂ ਆਪਣੀਆਂ ਦੁਕਾਨਾਂ ਔਰ ਬਾਜ਼ਾਰ ਖੋਲ੍ਹ ਸਕਦੇ, ਕਿਉਂਕਿ ਇਹ ਸ਼ਹਿਰ ਸਾਡਾ, ਇੱਥੇ ਦੇ ਲੋਕ ਸਾਡੇ ਆ ਔਰ ਸਾਰੇ ਸਾਨੂੰ ਪਿਆਰ ਕਰਦੇ, ਅਸੀਂ ਉਹਨਾਂ ਨਾਲ ਕਰਦੇ ਆ। ਕਦੀ ਵੀ ਅਸੀਂ ਇਹੋ ਜਿਹਾ ਮਾਹੌਲ ਜਿਹੜਾ ਸ਼ਹਿਰ ਦੇ ਅੰਦਰ ਕਦੀ ਵੀ ਪੈਦਾ ਨਹੀਂ ਹੋਣ ਦਿੱਤੇ ਦੇਣ ਦੇਵਾਂਗੇ, ਜਿਸ ਨਾਲ ਸਮਾਜ ਦੇ ਅੰਦਰ ਇੱਕ ਨਫ਼ਰਤ ਦੀ ਜਿਹੜੀ ਭਾਵਨਾਵਾਂ ਵਾ ਇੱਕ ਦੂਜੇ ਦੇ ਦਿਲਾਂ ਦੇ ਵਿੱਚ ਜਾਵੇ। ਔਰ ਮੈਂ ਅਪੀਲ ਕਰਨੀ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਸੁੱਖ, ਸ਼ਾਂਤੀ ਔਰ ਸਮਰਿੱਧੀ ਦੇ ਨਾਲ ਜਿਹੜਾ ਤੁਸੀਂ ਇਸ ਇਹਦਾ ਸਹਿਯੋਗ ਦਿਓ। ਸ਼ਾਂਤੀਪੂਰਵਕ ਜਿੱਦਾਂ ਬਾਜ਼ਾਰ ਪਹਿਲੇ ਦੀ ਤਰ੍ਹਾਂ ਖੁੱਲਦਾ, ਇਸੇ ਤਰ੍ਹਾਂ ਐਤਕੀ ਵੀ ਖੁੱਲੇਗਾ। ਧੰਨ।